ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਮਿੱਤਰੋ, ਸਵੇਰੇ ਸਵੇਰੇ ਉੱਠ ਖੜੇ, ਧੁੰਦ ਤਾਂ ਨਹੀਂ ਹੁਣ ਪੈਂਦੀ। ਆਹ ਦੇਖ ਲਓ, ਸੂਰਜ ਦੇਵਤਾ ਨਿਕਲ ਆਏ ਆ। ਤੇ ਆਹ ਦੇਖ ਲਓ, ਖੁੱਡਾ ਕਰ ਗਿਆ ਜਗਰੂਪ ਬਾਈ ਰੈਡੀ, ਚੱਲ ਗਿਆ ਸੀ ਟਾਈਮ ਨਹੀਂ, ਪੰਜ ਕੁ ਵਜੇ ਦੇ ਕਰੀਬ ਸ਼ਾਇਦ। ਹਾਂ, ਤੇ ਇੱਧਰੋਂ ਦੇਖੋ ਸਫਾਈ ਕਿੰਨੀ ਘੈਂਟ ਕੀਤੀ ਰੋਸ਼ਨਦਾਨ ਦੀ। ਆਹ ਦੇਖੋ, ਆਹ ਲਓ, ਓਕੇ, ਪੂਰੀਆਂ ਕਲਮਾਂ ਕੁਲਮਾਂ ਐਨ ਸਿਰਾ ਕਰਾਤੀ। ਆਹ ਦੇਖ ਲਓ, ਕਿਤੇ ਵੀ ਸੁਰਾਖ ਨਹੀਂ ਗਾ ਵੀ ਕੋਈ ਚੀਜ਼ ਅੰਦਰ ਚੱਲ ਜੂਗੀ। ਐਂਡ ਕਰਾਤੀ ਝਾੜੂ ਝੂੜੂ ਮਾਰ ਕੇ। ਤੇ ਪਾਣੀ ਇਹਨੂੰ ਮੈਂ ਲਾਤਾ ਵਾ, ਬਾਕੀ ਇੱਕ ਅੱਧੀ ਵਾਰ ਫੇਰ ਲਾ ਲਾਂਗੇ ਸ਼ਾਮ ਨੂੰ, ਹਨਾ। ਇੱਧਰ ਵੀ ਦੇਖ ਲਓ, ਓਕੇ ਆ। ਉਹ ਸਾਰੀਆਂ ਪਿੱਛੋਂ ਆ ਸਾਰੀ ਵਿਰਲ ਬੰਦ ਕਰਤੀ ਆਹ ਵਾਲੀ, ਤੇ ਮਗਰੋਂ ਤਾਂ ਕੰਧ ਆਪਣੀ ਆਹ ਟੀਪੀ ਆ। ਠੀਕ ਹੈ ਜੀ। ਪਾਣੀ ਪੂਣੀ ਆਹ ਦੇਖ ਲਓ ਅੰਦਰ ਖੜਾ ਵੇ, ਬਾਅਦ ਚ ਆਪੇ ਸੁੱਕ ਦੋ ਫਿਰੂਗਾ, ਹੋ ਜਾਊਗਾ ਜਮਾਂ ਓਕੇ ਰਿਪੋਰਟਾਂ। ਜੋ ਸੁੱਕ ਗਿਆ ਨਾ ਖੁੱਡਾ। ਤੇ ਆਹ ਦੇਖ ਲਓ, ਛੱਤ ਦਾ ਵੀ ਸਮਾਨ ਆਪਾਂ ਲਿਆਂਦਾ। ਆਹ ਵਾਲੀ ਫੁੱਟ ਬਾਈ ਫੁੱਟ ਦੀ ਹੈ ਇਹ ਸਲੈਬ ਜੀ ਇੱਕ, ਇਹ ਪਾਵਾਂਗੇ ਆਪਾਂ ਛੱਤ ਤੇ, ਜਾਂ ਚੈਨਲ ਰੱਖ ਕੇ ਪਾ ਲਾਂਗੇ ਤੇ ਜਾਂ ਫਿਰ ਦੂਜੀ ਉਹ ਬਾਲਾ ਬਾਲਾ ਪੰਜ ਫੁੱਟ ਦਾ ਪਊਗਾ ਇਹਦੇ ਉੱਤੇ। ਤੇ ਉਹ ਬਾਈ ਲਾ ਕੇ ਗਿਆ ਕੱਲ੍ਹ ਜਗਰੂਪ ਬਾਈ ਹਿਸਾਬ, ਕਹਿੰਦਾ ਵੀ ਪੰਜ ਫੁੱਟ ਦਾ ਬਾਲਾ ਤੇ ਚੌਵੀ ਸਲੈਬਾਂ ਉੱਪਰ ਪੈਣਗੀਆਂ ਛੱਤ ਦੇ। ਠੀਕ ਹੈ ਜੀ। ਤੇ ਆਪਾਂ ਲਿਆਂਦੀਆਂ ਪੱਚੀ ਛੱਬੀ, ਯਾਨੀ ਦੋ ਤਿੰਨ ਵੱਧ ਹੀ ਲਿਆਂਦੀਆਂ। ਠੀਕ ਹੈ। ਕੱਲ੍ਹ ਸ਼ਾਮ ਨੂੰ ਜਾ ਕੇ ਆਪਾਂ ਜਦੋਂ ਜਗਰੂਪ ਬਾਈ ਚੱਲ ਗਿਆ, ਨਾਲ ਹੀ ਜਾ ਕੇ ਆਪਾਂ ਗੱਡੀ ਚੱਕੀ ਤੇ ਸਲੈਬਾਂ ਲੈ ਆਏ ਆਪਾਂ ਨਾਲ ਦੀ ਨਾਲ ਹੀ। ਬਾਰੀ ਦਾ ਕੰਮ ਰਹਿ ਗਿਆ, ਉਹ ਹੁਣ ਦੋ ਤਿੰਨ ਦਿਨ ਖੁੱਡਾ ਸੁੱਕੂਗਾ, ਹਨਾ। ਫਿਰ ਜਗਰੂਪ ਬਾਈ ਕਹਿੰਦਾ ਮੈਂ ਫੇਰ ਆ ਜਾਊਂਗਾ ਟਾਈਮ ਕੱਢ ਕੇ, ਠੀਕ ਆ, ਤੇ ਛੱਤ ਪਾ ਦਾਂਗੇ, ਨਾਲ ਹੀ ਆਪਾਂ ਬਾਰੀ ਲਾ ਦਾਂਗੇ। ਓਕੇ ਜੀ। ਤੇ ਇੱਕ ਬਾਈ ਸਲਾਹ ਜ਼ਰੂਰ ਦਿਓ, ਠੀਕ ਆ, ਵੀ ਆਪਾਂ ਰੋਸ਼ਨਦਾਨ ਤਾਂ ਦੋਨੇ ਪਾਸੇ ਰੱਖਤੇ ਆ, ਇੱਧਰ ਵੀ ਤੇ ਉੱਧਰ ਵੀ। ਜਿਹੜੀ ਬਾਰੀ ਲਾਉਣੀ ਆ, ਇਹ ਆਪਾਂ ਇਹਦੇ 'ਚ ਜਾਲੀ ਲਵਾਈਏ ਫਰੇਮ ਬਣਾ ਕੇ ਵਿੱਚ, ਕਿ ਇਹਨੂੰ ਬੰਦ ਕਰ ਦਈਏ, ਜਾਣੀ ਦਾ ਵੀ ਫਰੇਮ ਬਣਾ ਕੇ ਲੱਕੜ ਦੀ ਬਾਰੀ ਲਾ ਦਈਏ ਵਿੱਚ, ਜਾਣੀ ਦਾ ਵੀ ਇੱਥੇ ਜਾਲੀ ਵਾਲੀ ਬਾਰੀ ਲਾ ਦਈਏ ਕਿ ਬਿਨਾਂ ਜਾਲੀ ਤੋਂ, ਬਸ ਇਹ ਸਲਾਹ ਜ਼ਰੂਰ ਦਿਓ ਮੇਰਾ ਬਾਈ। ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਕਬੂਤਰਾਂ ਕੋਲੇ। ਆ ਦੇਖ ਲਓ, ਇੱਕ ਅੱਧੀ ਵਾਰ ਹੋਰ ਖੁੱਡਾ ਓਕੇ ਹੋ ਗਿਆ ਜਮਾਂ ਕੰਮ ਆ। ਤੁਹਾਨੂੰ ਪਿੱਛੇ ਹੋ ਕੇ ਥੋੜ੍ਹੇ ਦਿਖਾ ਦਿੰਦਾ, ਮੰਨ ਲਓ। ਠੀਕ ਹੈ ਜੀ। ਹੁਣ ਚੱਲਦੇ ਹਾਂ ਕਬੂਤਰਾਂ ਕੋਲੇ। ਤੇ ਮੁਰਗੇ ਹਜੇ ਰੋਕ ਕੇ ਛੱਡਾਂਗੇ, ਕਿਉਂਕਿ ਆ ਧੁੱਪ ਨਹੀਂ ਹਜੇ ਨਿਕਲੀ। ਮੈਂ ਥੋੜ੍ਹਾ ਜਿਹਾ ਜਲਦੀ ਉੱਠ ਖੜ੍ਹਿਆ, ਪਾਣੀ ਪੂਣੀ ਲਾਉਣਾ ਸੀ ਕਰਕੇ। ਇੱਕ ਛੋਲੇ ਲੈ ਚੱਲ ਗਏ। ਲਓ ਜੀ, ਉੱਪਰ ਆਪਾਂ ਪਹੁੰਚ ਗਏ ਤੇ ਅੱਠ ਕੁ ਵਜੇ ਦਾ ਟਾਈਮ ਹੋਇਆ ਵਿਆ। ਕਬੂਤਰ ਕਿਸੇ ਨੇ ਵੀ ਨਹੀਂ ਹਜੇ ਛੱਡੇ, ਕਿਸੇ ਨੇ ਵੀ ਨਹੀਂ, ਲਗਭਗ ਸਾਰੇ ਸ਼ਾਂਤੀ 'ਚ ਹੀ ਆ ਕੰਮ। ਆਹ ਦੇਖ ਲਓ, ਉੱਧਰ ਦੇਖ ਲਓ। ਬਾਕੀ ਭਾਪੇ ਨੇ ਤਾਂ ਨਹੀਂ ਛੱਡਣੇ ਅੱਜ, ਨਾ ਆਪਾਂ ਛੱਡਣੇ ਆ। ਬਾਕੀ ਜੇ ਆਹੀ ਚਾਰ ਪੰਜ ਦਿਨ ਆ, ਦਸ ਦਿਨ ਹਨਾ। ਕਿੱਥੇ ਰੱਖ ਲਈ ਚਾਬੀ? ਬਾਲਟੀ 'ਚ ਆ। ਇਹ ਵੀ ਲੋਕ ਖੋਲ੍ਹ ਲਗੇ ਹਨਾ। ਆਹੀ ਹੈਗੇ ਆ ਦਿਨ ਜਿਹੜੇ ਹਫਤਾ ਦਸ ਦਿਨ ਆ ਜਿਹੜੇ ਬੱਚੇ ਆਪਾਂ ਡਾਲੇ ਡਾਲੇ, ਉਦੋਂ ਬਾਅਦ ਚ ਬੰਦ ਕਰ ਲੈਣੇ ਆਪਾਂ ਸਾਰੇ। ਠੀਕ ਹੈ ਜੀ। ਖੋਲ੍ਹ ਗਏ ਦਰਵਾਜ਼ਾ। ਆ ਲਓ, ਆਹ ਹੁਣ ਸੇਬਿਆਂ ਵਾਲੀ ਆਪਾਂ ਬੋਰੀ ਲਾ ਦਿੰਦੇ ਹਾਂ, ਦਰਵਾਜ਼ਾ ਭੇੜ ਦਿੰਦੇ ਹਾਂ ਯਾਰ, ਕਿਉਂਕਿ ਇੱਕਦਮ ਠੰਡ ਠੁੰਡ ਅੰਦਰ ਜਾਂਦੀ ਹੈ ਨਾ। ਇਹ ਇੱਥੇ ਸਾਂਭ ਦਿੰਦੇ ਹਾਂ, ਆਹ ਰੱਖ ਦਿੰਦੇ ਉੱਪਰ ਕੁੰਡਾ ਵੀ ਉੱਡੇ ਨਾ। ਤੇ ਅੱਜ ਨਾ ਕਬੂਤਰ ਬਾਹਰ ਇਹ ਧੁੱਪੇ ਪਾਉਣੇ ਆਪਾਂ।
ਅੱਜ ਨਹੀਂ ਆਪਾਂ ਡਾਉਂਦੇ ਨਾ ਬੱਚੇ ਤੇ ਨਾ ਬਾਹਰ ਹੀ ਕੱਢਦੇ ਆ, ਦੇਖ ਲੈਂਦੇ ਹਾਂ ਸਾਰੇ ਠੀਕ ਠਾਕ ਆ। ਮੈਂ ਤੁਹਾਨੂੰ ਦਿਖਾ ਦਿੰਨੇ ਆ। ਇੱਕ ਨਾ ਕੱਲ ਜਗਰੂਪ ਬਾਈ ਸਲਾਹ ਦੇ ਕੇ ਗਿਆ, ਉਹ ਕਹਿੰਦਾ ਵੀ ਜਿੰਨੇ ਆਪਣੇ ਅੱਖਾਂ ਖਰਾਬ ਵਾਲੇ ਦੋ ਚਾਰ ਵੀਰੇ ਵੇ ਆ, ਉਹ ਕਹਿੰਦਾ ਥੱਲੇ ਲੈ ਚੱਲ ਗਏ ਡੋਲੀ 'ਚ, ਤੇ ਬਾਕੀ ਸਭ ਇੱਥੇ ਛੱਡ ਗਏ ਕਬੂਤਰੀਆਂ ਆਪਣੀਆਂ। ਆ ਨੀਲਾ ਦੇਖੋ, ਗੋਲੇ ਉਰੇ ਆਏ, ਗੋਲੇ ਦੀ ਫੈਂਸੀ ਹੋ ਗਈ ਵਿਚਾਰੇ ਦੇ ਓਏ, ਉਹ ਉਹਦੇ ਇਹਦੀ ਖੁੰਘਾਂ ਵਾਲੀ ਦਵਾਈ ਲਾਉਂਦੇ ਅੱਜ। ਬਾਕੀ ਸਭ ਪੱਠੇ ਬਾਈ ਪੁਰਾਣੇ ਠੀਕ ਠਾਕ ਆ, ਓਕੇ, ਵਾਹਿਗੁਰੂ ਦੀ ਕਿਰਪਾ। ਉਦੋਂ ਬਾਅਦ ਤਾਂ ਨਹੀਂ ਕੁਛ ਹੋਇਆ। ਜਿਹੜੇ ਇੱਕ ਦੋ ਹੀ ਆ ਬਸ ਜਿਹਨੇ ਵੀਰੇ ਵੀ ਆ ਇੱਕ ਇੱਕ ਅੱਖ ਤੋਂ, ਉਹਨਾਂ ਦੇ ਅੱਜ ਟੂਬ ਟਾਪ ਜੀ ਆਪਾਂ ਪਾ ਦਿੰਨੇ ਆ। ਤੇ ਕੱਲ ਇੱਕ ਬਾਈ ਨੇ ਹੋਰ ਟੂਬ ਤੋਂ ਕੋਈ ਸਲਾਹ ਦਿੱਤੀ, ਵੈਸੇ ਆਪਾਂ ਪਹਿਲਾਂ ਵੀ ਪਾਉਂਦੇ ਹੀ ਆ ਹਨਾ, ਜੈਨ ਐਕਸ ਦੀ ਉਹ ਹਰੀ ਜਿਹੀ ਟੂਬ ਆ ਜਿਹੜੀ, ਉਹਦੀ ਸਲਾਹ ਉਹ ਬਾਈ ਨੇ ਵੀ ਐਕਸਪੈਰੀਮੈਂਟ ਪਹਿਲਾਂ ਕੀਤਾ ਹੋਇਆ। ਐਕਸਪੈਰੀਮੈਂਟ ਕਾਹਦਾ ਯਾਰ ਹਨਾ, ਵੀ ਉਹਨੇ ਆਪਦਾ ਯਾਰ ਬੰਦਾ ਦਾ ਵਾਹ ਲਾ ਦਿੰਦਾ ਪੂਰੀ ਕਬੂਤਰਾਂ ਦੀ, ਜਿੰਨਾ ਵੀ ਹਨਾ ਕਰ ਸਕਦਾ ਵਾ। ਤੇ ਪਰ ਬਚਣਾ ਨਾ ਬਚਣਾ ਇਹ ਮਹਾਰਾਜ ਦੇ ਹੱਥ ਬਸ ਹਨਾ, ਜਾਨ ਉਹਦੀ। ਹੁਣ ਇੱਧਰਲੇ ਵੀ ਕਬੂਤਰ ਦਿਖਾਵਾਂ ਤੁਹਾਨੂੰ, ਇੱਧਰ ਵੀ ਚੱਲਦੇ ਆਂ। ਸੱਚ ਇੱਕ ਦਾਣੇ ਦੂਣੇ ਅੱਜ ਟਾਈਮ ਨਹੀਂ ਪਾ ਕੇ ਜਾਣੇ ਯਾਰ, ਕਿਉਂਕਿ ਥੋੜ੍ਹਾ ਜਿਹਾ ਜਾਣਾ ਯਾਰ ਭਾਪੇ ਦੇ ਨਾਲ, ਲਾਮ ਅੰਦਰ ਵੀ ਜਾਣਾ ਜ਼ਰੂਰੀ ਆ। ਆ ਲਓ ਚੱਕੋ ਜੀ, ਐਂਟਰੀ ਮਾਰੀ ਖੁੱਡੇ 'ਚ। ਕਬੂਤਰਾਂ ਦਾ ਸਿਸਟਮ ਸਹੀ ਹੈ ਇੱਧਰ ਬਾਈ, ਕਣਕ ਪਾਉਣ ਲੱਗ ਗਏ ਕਰਕੇ ਸਾਰੇ ਕਬੂਤਰਾਂ ਦੀ ਅੱਖਾਂ ਉੱਖਾਂ ਚੈੱਕ ਕਰ ਲਗੇ। ਇੱਕ ਤੁਸੀਂ ਵੀ ਜ਼ਰੂਰ ਯਾਰ ਗੌਰ ਰੱਖਿਆ ਕਰੋ ਹਨਾ, ਜਿਹਦੇ ਕੋਲੇ ਬਾਹਲੇ ਕਬੂਤਰ ਆ। ਆਹ ਦੇਖ ਲਓ ਆਪਣਾ ਰੱਤਾ ਤੇ ਕਾਲੀ ਪੂਛਾ ਕਬੂਤਰ ਆ ਓਏ ਜਮਾਂ ਠੀਕ ਹੋ ਗਏ, ਲੈ ਛੱਡਤੇ ਨਾ ਆਪਾਂ ਇੱਥੇ ਆ ਫਿਰਦਾ ਉਹ, ਆ ਰਿਹਾ ਆਪਣਾ ਰੱਤਾ, ਜਮਾਂ ਓਕੇ ਹੋ ਗਏ। ਹੋਰ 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 ਹੱਡੀ ਤਾਂ ਕਿਸੇ ਕਬੂਤਰ ਦੀ ਹੈ ਨਹੀਂ ਸੀ। ਬਾਕੀ ਮੈਂ ਫੜ ਕੇ ਆਏ ਤਾਂ ਜਿਵੇਂ ਮੰਨ ਕੇ ਚੱਲੋ ਤੁਸੀਂ ਪੰਦਰਾਂ ਵੀਹਾਂ ਦਿਨਾਂ ਬਾਅਦ ਨਾ ਕਬੂਤਰ ਨੂੰ ਜੇ ਤੁਹਾਨੂੰ ਕੋਈ ਲੱਗੇ ਢਿੱਲਾ ਸੁਸਤ ਜਿਹਾ ਹੋ ਕੇ ਬਹਿਣ ਲੱਗ ਜਾਂਦਾ, ਪਤਾ ਆਪੇ ਲੱਗ ਜਾਂਦਾ, ਦੇਖ ਲਿਆ ਕਰੋ ਮੇਰਾ ਬਾਈ, ਠੀਕ ਆ। ਕਿਉਂਕਿ ਯਾਰ ਵੱਡੇ ਕਬੂਤਰ ਠੀਕ ਆ ਨਾ ਫੇਰ ਹੀ ਆ। ਜੇ ਮੁੱਢ ਬੈਠਾ ਆਪਣੇ ਕੋਲੇ, ਮੁੱਢ ਹੈਗਾ ਜੜ ਤਾਂ ਬੂਟਾ ਲੱਗ ਜੂ, ਫੇਰ ਹਰਾ ਹੋ ਜੂ। ਜੇ ਆਪਾਂ ਜੜ ਹੀ ਪੱਟਤੀ, ਕਹਿ ਲਓ ਬੂਟਾ ਮਰ ਗਿਆ, ਤਾਂ ਫੇਰ ਬਈ ਔਖਾ। ਇਹ ਤਾਂ ਸਾਰੇ ਠੀਕ ਠਾਕ ਓਕੇ ਰਿਪੋਰਟਾਂ, ਅੱਖਾਂ ਉੱਖਾਂ ਕਹੇ ਦੀਆਂ ਨਹੀਂ, ਠੀਕ ਆ। ਤੇ ਆ ਨੂਨ ਨਾਨ ਬਾਈ ਦੀ ਤੁਸੀਂ ਵੀ ਪਾ ਦਿਆ ਕਰੋ, ਉਹਦੇ ਪਿਆ ਨਾ ਨੂਨ, ਇੱਕ ਡਲੀ ਇੱਧਰ ਪਈ ਆ ਉਹਦੇ, ਇਹ ਪਾ ਦਿਆ ਕਰੋ ਕਾਲਾ ਨੂਨ, ਬਾਹਲੀ ਵਧੀਆ ਚੀਜ਼ ਆ ਬਈ। ਆਪਦੇ ਕਬੂਤਰ ਨਾ ਤੁਹਾਨੂੰ ਦਿਖਾਊਂਗਾ ਮੈਂ, ਜਦੋਂ ਨਾ ਮੰਨ ਕੇ ਚਲੋ ਦਾਣੇ ਦੂਣੇ ਖਾ ਕੇ ਹਟ ਜਾਂਦੇ ਆ, ਉਦੋਂ ਬਾਅਦ ਚ ਮੂੰਹ ਮਾਰਦੇ ਆ, ਜਿਹਨੂੰ ਕਮੀ ਆ ਮਾੜੀ ਮੋਟੀ ਕੈਲਸ਼ੀਅਮ ਕੁਲਸ਼ੀਅਮ ਦੀ। ਤੇ ਦਾਣੇ ਆਪਾਂ ਆਹ ਪਈ ਟਰੇ ਇਹ ਚ ਲਿਆ ਕੇ ਹੋਰ ਪਾ ਦਿੰਨੇ ਆਪਾਂ, ਨਾਲੇ ਕੁੱਜੀ ਭਰਦੇ ਆ ਇਹਨਾਂ ਦੀ। ਜਿਹੜੇ ਬੱਚਿਆਂ ਨੂੰ ਛੋਲੇ ਦੇਣ ਵਾਲੇ ਆ ਉਹਨਾਂ ਨੂੰ ਛੋਲੇ ਦਿੰਨੇ, ਇਹਨੂੰ ਆਈਂ ਭੇੜ ਦਿੰਨੇ ਕਿ ਨਾ। ਚਲੋ ਚੱਲ ਗਏ ਬਾਹਰ। ਪਾਣੀ ਮੈਂ ਵੈਸੇ ਥੱਲਿਓਂ ਤਾਜ਼ਾ ਲੈ ਕੇ ਆਉਣਾ ਯਾਰ, ਪਹਿਲਾਂ ਬੱਚੇ ਕੱਢ ਲਗੇ ਬਾਹਰ, ਜਾਲ 'ਚ ਪਾ ਲੈਨੇ ਇੱਥੇ। ਇਹਦੇ 'ਚ ਜਿਨ੍ਹਾਂ ਨੂੰ ਛੋਲੇ ਦੇਣੇ ਹਨਾ ਸਾਰਿਆਂ ਨੂੰ ਟੁੰਨ ਕਰਦਾ ਮੈਂ ਤੇ, ਪਰ ਬਾਅਦ 'ਚ ਟਾਈਮ ਯਾਰ ਜ਼ਿਆਦਾ ਲੱਗ ਜਾਣਾ ਹਨਾ, ਫਿਰ ਵੀਡੀਓ ਯਾਰ ਬਣਨੀ ਨੀ ਗੀ। ਤੁਹਾਨੂੰ ਜਾਨਵਰ ਸਾਰੇ ਦਿਖਾਤੇ ਆ।
ਬਾਕੀ ਇੱਕ ਅੱਧੀ ਵਾਰ ਆਹ ਯਾਰ ਬੱਚੇ ਤਿੰਨ ਚਾਰ ਸੁਸਤ ਜੇ, ਜਾਂ ਆਪਣਾ ਇੱਕ ਆਹ ਡੱਕਿਆਂ ਵਾਲਾ, ਇਹਦੀ ਇੱਕ ਅੱਖ ਆ ਵਿਚਾਰੇ ਦੀ ਖਰਾਬ ਥੋੜ੍ਹੀ ਜੀ। ਉਹ ਸੱਚ ਉਹ ਕਿੱਧਰ ਗਿਆ ਬਗਲ ਡੰਡੇ ਵਾਲਾ, ਬਗਲ ਡੰਡੇ ਵਾਲਾ, ਬਗਲ ਡੰਡੇ ਵਾਲਾ? ਓ ਹੋ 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 ਹੋ, ਇੰਨਾ ਜੀ ਤਾਂ ਨਹੀਂ, ਇਹ ਨਹੀਂ ਗਾ, ਇਹ ਤਾਂ ਹੋਰ ਹੀ ਆ। ਹੋ ਬੈਠਾ, ਹੋ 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 ਹੋ, ਉੱਪਰ ਬੈਠਾ ਉੱਪਰ। ਉਹਦੀ ਨਾ ਪਰਲੀ ਖੱਬੀ ਅੱਖ ਆ ਖਰਾਬ ਥੋੜ੍ਹੀ ਜਿਹੀ, ਉਹ ਵੀ ਆਪਾਂ ਸੈੱਟ ਕਰਾਂਗੇ ਟੂਪ ਨਾਲ। ਉਹ ਛੋਟੇ ਬੱਚੇ ਦੀ ਵੀ ਹੋਣ ਲੱਗ ਗਈ ਯਾਰ ਅੱਖ। ਇਹ ਫਿਰ ਪਾਣੀ ਪੂਣੀ ਪੀ ਲੈਂਦੇ ਯਾਰ ਕੁੱਜੀ ਚੋਂ, ਇਹ ਵੀ ਕੰਮ ਕਹਿੰਦੇ ਔਖਾ ਹੀ ਆ। ਚੱਲ ਕੋਈ ਕੱਢਦੇ ਆ ਬਾਹਰ ਇਹਨਾਂ ਨੂੰ। ਜਿਹੜੇ ਜਾਨਵਰ ਕਹਿੰਦੇ ਪਾਣੀ ਪੂਣੀ ਕੁੱਜੀ ਚੋਂ ਪੀ ਲੈਂਦੇ ਨਾ ਇੱਕ ਦੂਜੇ ਜੂਠਾ, ਜਿਹੜਾ ਸਹੀ ਬੱਚਾ ਵਾ ਜਾਂ kabootar ਆ ਤੇ ਉਹ ਵਾਇਰਸ ਵਾਲੇ kabootar ਦੇ ਨਾਲ ਆ ਖੁੱਡੇ ਦੇ ਵਿੱਚ ਹੀ ਉਹਦਾ ਜੂਠਾ ਪਾਣੀ ਪੀ ਲੇ ਤੇ ਉਹਦਾ ਵੀ ਕਹਿੰਦੇ ਆ ਕੰਮਾਂ ਦਾ ਅੱਖਾਂ ਉੱਖਾਂ ਦਾ ਕੰਮ ਖਰਾਬ ਹੋ ਜਾਂਦਾ। ਤੇ ਇੱਕ ਬਾਈ ਨੇ ਸੱਚ ਕੱਲ੍ਹ ਕਮੈਂਟ ਕੀਤਾ ਆਪਣੀ ਉਹ ਦੂਜੀ ਵੀਡੀਓ ਤੇ ਖੁੱਡੇ ਵਾਲੀ ਤੇ, ਬਾਈ ਜੀ ਯਾਰ ਤੂੰ ਦੁਬਾਰਾ ਕਮੈਂਟ ਕਰੀ ਵੀ ਖੁੱਡਾ ਕੀ ਕਹਿੰਦੇ ਵੱਡਾ ਪਾਉਣਾ ਐਦੂ ਵੀ। ਬਾਕੀ ਯਾਰ ਹਨਾ ਜੇ ਤੁਹਾਨੂੰ ਮੈਂ ਦੱਸਦਾ, ਜੇ ਤੁਹਾਡੀ ਇਹ ਸਲਾਹ ਵੀ ਖੁੱਡਾ ਵੱਡਾ ਪਾਉਣਾ ਸੀਗਾ, ਆਪਾਂ ਨਾ ਦਸ ਕੁ ਮੁਰਗੀਆਂ ਇਹ 'ਚ ਲਾਜ਼ਮੀ ਆ ਹੀ ਜਾਣਗੀਆਂ, ਠੀਕ ਆ, ਫੇਰ ਹੀ ਸਾ ਸਕੀਮ ਲਾ ਕੇ ਪਾਇਆ ਇਹ, ਆ ਜਾਣਗੀਆਂ। ਅਤੇ ਬਾਕੀ ਰਹਿੰਦੀ ਗੱਲ ਹੋਈ ਆਪਾਂ ਹੋਰ ਮੁਰਗੇ ਲਿਆਉਣੇ ਹੋਏ ਜਾਂ ਸੀਲ ਲਿਆਉਣੇ ਮੰਨ ਕੇ ਚੱਲੋ ਜਾਂ ਚੂਚੇ ਲਿਆਉਣੇ ਆ, ਫਿਰ ਜਗਰੂਪ ਬਾਈ ਕਹਿੰਦਾ ਇਹਦੇ ਖੁੱਡੇ ਉੱਪਰ ਹੀ ਆਪਾਂ ਇੱਕ ਖੁੱਡਾ ਹੋਰ ਬਣਾ ਦਾਂਗੇ ਵਧੀਆ ਜਿਹਾ, ਤਾਂ ਹੀ ਇਹਦੀ ਛੱਤ ਬਾਈ ਹੈਵੀ ਜਿਹੜੀਆਂ ਸਲੈਬਾਂ ਨਾ ਬਹੁਤ ਭਾਰੀ ਆ ਉਹ ਫੁੱਟ ਬਾਏ ਫੁੱਟ ਦੀ, ਉਹਦੀਆਂ ਪਾਉਣ ਲੱਗੇ ਆਪਾਂ ਛੱਤ, ਅਤੇ ਇਹਦੇ ਉੱਪਰ ਹੀ ਇੱਕ ਹੋਰ ਖੁੱਡਾ ਪਾ ਲਾਂਗੇ, ਉਹ ਵੀ ਘੈਂਟ ਕਰ ਦਾਂਗੇ ਪੂਰਾ ਕੰਮ, ਠੀਕ ਹੈ ਜੀ। ਬਾਕੀ ਆ ਲੁੱਕ ਚੈੱਕ ਕਰ ਲਓ ਇੱਥੋਂ, ਬਹੁਤ ਵੱਡਾ ਯਾਰ, ਊਈਂ ਦੇਖਣ ਨੂੰ ਵੀਡੀਓ 'ਚ ਲੱਗਦਾ ਹੋਊਗਾ ਛੋਟਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਇੱਟਾਂ ਦਾ, ਸੱਤ ਇੱਟਾਂ ਦਾ ਐਂ ਚੌੜਾ ਬਈ, ਤੁਸੀਂ ਆਪ ਹੀ ਹਿਸਾਬ ਲਾ ਲਿਓ, ਇਹਦੇ ਜਿੰਨਾ ਹੀ ਹੋਊਗਾ ਮੇਰੇ ਹਿਸਾਬ ਨਾਲ। ਇਹਦੇ 'ਚ ਕਿੰਨੀਆਂ ਇੱਟਾਂ ਲੱਗੀਆਂ? ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਹਾਂ ਇਹ ਤਾਂ ਥੋੜ੍ਹਾ ਹੀ ਛੋਟਾ ਯਾਰ ਆਪਣੇ ਆਹ ਖੁੱਡੇ ਤੋਂ। ਆਹ ਦੇਖ ਲਓ ਕੈਮਰੇ 'ਚ ਪੂਰਾ ਆਉਂਦਾ ਨਹੀਂ ਆ, ਵਾਈਡ ਐਂਗਲ ਕਰਨਾ ਪੈਣਾ ਫੇਰ ਆਊਗਾ। ਆਹ ਉਹਦੇ ਜਾਣੀ ਤਾਂ ਵਾਹਵਾ ਹੀ ਚੌੜਾ ਯਾਰ ਹੈ ਨਾ। ਅਤੇ ਅੱਗੇ ਨੂੰ ਹੈਗੀਆਂ ਚਾਰ ਇੱਟਾਂ, ਸਾਢੇ ਚਾਰ ਹੀ ਆ ਵੈਸੇ, ਕਿਉਂਕਿ ਉੱਧਰ ਨੂੰ ਇੱਟ ਫਿਰ ਮੁੜ ਜਾਂਦੀ ਆ। ਓਕੇ ਰਿਪੋਰਟਾਂ ਜੀ, ਬਾਕੀ ਠੀਕ ਠਾਕ ਆ ਬਾਈ ਸਾਰੇ। ਅਤੇ ਨੁੰਨੇ ਦੇ ਵੀ ਆਪਾਂ ਤੁਹਾਨੂੰ ਜਿਹੜੇ ਬੱਚੇ ਬੁੱਚੇ ਨਿਕਲੇ ਵੇ ਨਾ ਕਬੂਤਰਾਂ ਦੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਉਹ ਆਪਾਂ ਚੱਲਾਂਗੇ ਉਹਦੇ ਕੋਲੇ ਇੱਕ ਅੱਧੇ ਦਿਨ ਤੱਕ ਵੀਡੀਓ ਉਹਦੇ ਕੋਲੇ ਹੋਰ, ਮਤਲਬ ਜੋੜੇ ਜਿਹੜੇ ਤਿੰਨ ਚਾਰ ਉਦੋਂ ਲਾਏ ਵੇ ਸੀ ਮੈਂ, ਜਿਹੜੇ ਵਲੋਗ ਆਪਣੇ ਪਹਿਲਾਂ ਤਾਂ ਬੰਦੇ ਵੇਂਹਦੇ ਹਨਾ, ਉਹਨਾਂ ਨੂੰ ਪਤਾ ਹੀ ਹੈ, ਜਿਹੜੇ ਉਹਦੇ ਜੋੜੇ ਜੋੜੇ ਲਾਏ ਸੀ ਉਹਦੇ ਕੋਲ ਚੱਲ ਕੇ ਆਪਾਂ ਵਲੋਗ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਕਿਹੜੇ ਬੱਚੇ ਬੁੱਚੇ ਆ, ਕਿੰਨੇ ਬੱਚੇ ਆ, ਕਿਹਦੇ ਕਿਹਦੇ ਆ। ਓਕੇ ਜੀ। ਇੱਕ ਉਹਨੇ ਸੱਚ ਜਿਹੜਾ ਬਗਲ ਵਾਲਾ ਆਪਾਂ ਨੀਲਾ ਉਡਾਇਆ ਸੀ ਉਹਦਾ ਗਿਝਾ ਲਿਆ ਸੀ, ਉਹ ਉਹਨੇ ਚੁਕਾਤਾ, ਠੀਕ ਆ। ਉਹ ਗੰਦ ਯਾਰ ਗੰਦ ਪੁਣਾ ਜਿਹਾ ਬਾਹਲਾ ਕਰਦਾ ਸੀਗਾ ਉਹ। ਪਹਿਲਾਂ ਕਮ ਕਮੈਂਟ ਵੀ ਕਿਸੇ ਨੇ ਕੀਤਾ ਸੀ, ਕਹਿੰਦਾ ਨੀਲਾ ਯਾਰ ਗੰਦ ਆ ਚੁਕਾ ਦਿਓ ਕਿਸੇ ਨੂੰ, ਹੈ ਤਾਂ ਐਵੇਂ ਆ, ਉਹ ਗਿੱਝ ਤਾਂ ਜ਼ਰੂਰ ਗਿਆ ਪਰ ਉਹਨੇ ਯਾਰ ਕੋਈ ਸਿਰ ਮੱਥੇ ਨਹੀਂ ਗੱਲ ਲਾਈ ਹੈ ਨਾ। ਉਹ ਨਾ ਤੁਹਾਨੂੰ ਮੈਂ ਦਿਖਾਉਣਾ, ਉੱਥੇ ਗਿੱਝਿਆ ਹੋਇਆ ਸੀਗਾ ਉਹ, ਇੱਕ ਮਿੰਟ ਇਹ ਆਹ ਨੀ ਚਵਾਰਾ ਜਿਹੜਾ ਦੀਂਦਾ ਆਹ ਖੰਭੇ ਦੇ ਮਗਰਲੇ ਪਾਸੇ, ਉਹ ਰਿਹਾ ਨੁੰਨੇ ਦਾ ਘਰ, ਉਹਦੇ ਛਤਰੀ ਲੱਗੀ ਖੁੱਡਿਆਂ ਵਾਲਾ, ਤੇ ਆਹ ਰਿਹਾ ਚਵਾਰਾ ਜਿਹਤੇ ਬਹਿੰਦਾ ਹੁੰਦਾ ਸੀ। ਉਹਨੇ ਨਾ ਜਿਹੜੇ ਨੁੰਨੇ ਕੋਲੇ ਹੁਣ ਨੀਲਾ ਬੱਚਾ ਵਾ, ਉਹ ਵੀ ਉਹਨੇ ਉੱਥੇ ਬਹਿਣ ਲਾਦਾ ਸੀਗਾ ਯਾਰ, ਤਾਂ ਕਰਕੇ ਉਹਨੂੰ ਫਿਰ ਚੁਕਾਉਣਾ ਪਿਆ। ਉਹ ਕੋਈ ਬੰਦਾ ਸੀਗਾ ਲਿਹਾਜ਼ ਕੋਈ, ਉਹਨੂੰ ਦਿੱਤਾ ਉਹਨੇ, ਉਹ ਮੰਗਦਾ ਸੀ, ਕਹਿੰਦਾ kabootar ਰੱਖਣੇ ਆ, ਇਹਨੇ ਫਿਰ ਚੁਕਾਤਾ। ਕਿਉਂਕਿ ਯਾਰ ਇਹੋ ਜਿਹੇ ਹੈ ਨਾ ਜਾਨਵਰ ਨੂੰ ਫਿਰ ਕੀ ਕਰਾਉਣਾ, ਆਪਾਂ ਸ਼ੌਂਕੀ ਹਾਂ ਛਤਰੀ 'ਤੇ ਗਜਾਉਣ ਦੇ। ਉਹ ਹੋਰਾਂ ਨੂੰ ਪੁੱਠਾ ਗਜਾਉਂਦਾ ਸੀਗਾ, ਐਂ ਬਨੇਰਿਆਂ ਬਨੂਰਿਆਂ 'ਤੇ ਬੈਠਣ ਲਾਉਣਾ ਜਾਂ ਵਿਹੜੇ 'ਚ ਉਤਰ ਜਾਂਦਾ ਸੀ ਕਿਤੇ ਕਿਤੇ। ਜਦੋਂ ਗਜਾਇਆ ਗਜਾਇਆ ਉਦੋਂ ਕਿਹੜਾ ਛਤਰੀ 'ਤੇ ਗਿੱਝਿਆ ਉਹ, ਤੁਹਾਨੂੰ ਪਤਾ ਹੀ ਹੈ ਹੈ ਨਾ। ਜਿਨ੍ਹਾਂ ਨੇ ਉਹ ਵਲੋਗ ਦੇਖਿਆ ਨਾ ਹੋਏ ਜਾ ਕੇ ਦੇਖ ਲਿਓ ਵਲੋਗ, ਉਹ ਹੋ ਗਏ ਮੇਰੇ ਹਿਸਾਬ ਨਾਲ ਵੀਹ ਪੱ ਵੀਹ ਕੁ ਦਿਨ ਹੋ ਗਏ, ਪੰਦਰਾਂ ਵੀਹ ਦਿਨ ਵਲੋਗ ਬਣਾਏ ਨੂੰ। ਅਤੇ ਉਹ ਨਾ ਅਸੀਂ ਜਾਲ ਲਾਇਆ, ਫੇਰ ਜਾਲ 'ਤੇ ਆਇਆ, ਨਹੀਂ ਉਹ ਕੰਧਾਂ ਕੋਲੇ ਉਹਨੇ ਛੱਡਿਆ ਹੀ ਕੋਈ ਨਹੀਂ ਬਈ, ਇੱਧਰ ਵੀ ਉੱਠ ਗਿਆ ਸੀਗਾ। ਅਸੀਂ ਤਾਂ ਕਿਹਾ ਬੈਠੂ ਇਹ ਤਾਂ ਕਿਸੇ ਦੇ, ਪਰ ਨਹੀਂ ਯਾਰ, ਊਂ ਨਸਲ ਦਾ ਚੀੜਾ ਸੀਗਾ, ਪਰ ਬਹਿ ਗਿਆ ਆਪਣੀ ਆਪਣੇ ਆ ਗਿਆ, ਮੁੜਿਆ ਘਰੇ, ਪਰ ਹੈ ਨਹੀਂ ਸੀ ਕੰਮ ਦਾ ਯਾਰ, ਤਾਂ ਹੀ ਕਰਕੇ ਚੁਕਾਤਾ। ਉਹ ਜਿਹਦੇ ਕੋਲ ਲੈ ਕੇ ਆਏ ਨਾ, ਉਹ ਵੀ ਮਤਲਬ ਕਿ ਉਹ ਕਹਿੰਦਾ ਸੀ ਵੀ ਕਿ ਚੱਜ ਦੇ ਕਬੂਤਰਾਂ ਦਾ ਹੈ ਨਹੀਂ ਗਾ, ਵਧੀਆ kabootar ਨਸਲ ਦਾ, ਬੇਨਸਲ ਆਇਆ ਸੀਗਾ, ਤਾਂ ਹੀ ਕਰਕੇ ਫਿਰ ਉਹਨੂੰ ਚੁਕਾਉਣ 'ਚ ਹੀ ਫਾਇਦਾ ਸੀਗਾ ਹੈ ਨਾ। ਬਾਕੀ ਨੁੰਨੇ ਕੋਲੇ ਹੋਰ ਵੀ ਆਪਣੇ kabootar ਛੱਡੇ ਆ ਟੋਪ ਟੋਪ ਦੇ ਹੈ ਨਾ ਬੈਠੇ ਵਧੀਆ ਬਈ। ਇੱਕ ਜਿਹੜਾ ਜਿਹੜੇ ਸਾਲ ਪਹਿਲਾਂ ਦੇ ਵਲੋਗ ਦੇਖਦੇ ਹੈ ਨਾ, ਉਹਨਾਂ ਨੂੰ ਪਤਾ ਜਿਹੜਾ ਐਤਕੀ ਦੇ ਸਾਲ ਸੀਜ਼ਨ ਦਾ ਹੈ ਨਾ, ਆਪਣੇ ਕੋਲੇ ਕਾਲਸਰਾ ਸੀਗਾ ਬੋਰਡ 'ਤੇ ਲੱਗਿਆ ਵਾ ਚਿੱਟੀਆਂ ਦਾ, ਉਹ ਵੀ ਨੁੰਨੇ ਕੋਲੇ ਬੈਠਾ, ਉਹਦੇ ਬੱਚੇ ਬੁੱਚੇ ਕਢਾਵਾਂਗੇ ਹੈ ਨਾ ਜ਼ਰੂਰ ਬਾਈ। ਕੱਲ੍ਹ ਕਹਿ ਗਿਆ, ਹੋ ਸਕਦਾ ਉਹਨੂੰ ਬਾਜ ਕੋਈ ਛੱਡ ਗਏ, ਆਪਾਂ ਦੇਖ ਲਾਂਗੇ ਫਿਰ ਹਿਸਾਬ ਕਿਤਾਬ। ਤੇ ਬਾਈ ਇਹ ਵਲੌਗ ਦਾ ਆਪਾਂ ਇੱਥੇ ਐਂਡ ਕਰ ਦਿੰਨੇ ਆ। ਜਿਹੜੇ ਆਪਣੇ ਚੈਨਲ ਦੇ ਨਾਲ ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ ਤੇ ਖੁੱਡੇ ਦਾ ਜਰੂਰ ਕਮੈਂਟ ਕਰਿਓ, ਠੀਕ ਹੈ ਜੀ। ਬਾਰੀ ਉਹਨੂੰ ਕਿਹੜੀ ਲਾਈਏ ਆਪਾਂ, ਜਰੂਰ ਦੱਸਿਓ ਮੇਰਾ ਬਾਈ।